ਅਸੀਂ ਅੱਜ ਮਾਨਯੋਗ ਪੰਜਾਬ ਐਡਮਿਨ ਹਾਈ ਕੋਰਟ ਦੇ ਅੱਗੇ ਦੇ ਮੁਕਾਬਕ ਇੱਕ ਰੁੱਖ ਮਾਂ ਦੇ ਨਾਮ ਦੇ ਪੰਧਵਿਚੇ ਸਕੂਲ ਦੇ ਵਿੱਚ ਚਾਹੇ ਤੁਹਾਨੂੰ ਇਹ ਹੀ ਲੱਗਿਆ ਵੀ ਸਕੂਲ ਚ ਲਾਵਾਂਗੇ ਤਾਂ ਬੱਚੇ ਉਹਨਾਂ ਜਿਹੜੇ ਪਲਾਂਟੇਸ਼ਨ ਹੋਊਗੀ ਟੀਚਰ ਦੇ ਕੋਆਪਰੇਸ਼ਨ ਨਾਲ ਇਹਨਾਂ ਨੂੰ ਪ੍ਰੋਪਰ ਮੇਨਟੇਨ ਕਰ ਸਕਣਗੇ ਤਾਂ ਕਿ ਇਹਨਾਂ ਨੂੰ ਪਾਣੀ ਦਿੱਤਾ ਜਾ ਸਕੇ ਟਾਈਮ ਟਾਈਮ ਸਿਰ ਇਹ ਬਾਕੀ ਇਹਨਾਂ ਦੀ ਪ੍ਰੋਪਰ ਪਰਮਿਟ ਹੋ ਸਕੇ ਬਾਕੀ ਨਸ਼ੇ ਦੇ ਵਿਰੁੱਧ ਅਸੀਂ ਸਕੂਲ ਇਲਾਬੀ ਡੀਓ ਸਾਹਿਬ ਨੂੰ ਵੀ ਕਿਹਾ ਬੇਦੀ ਸਾਹਿਬ ਨੂੰ ਵੀ ਕਿਹਾ ਮੈਡਮ ਨੇ ਵੀ ਕਿਤੇ ਸੈਮੀਨਾਰ ਕਾਲਜ ਦੇ ਵਿੱਚ ਹਾਂਜੀ ਜੀ ਇਹ ਗੁਰਨਾਣਕ ਕਾਲਜ ਦੇ ਵਿੱਚ ਉਹ ਇਹੀ ਹੈ ਜੋ ਕੋਰਟ ਦੇ ਵਿੱਚ ਅਸੀਂ ਅੱਜਕੱਲ ਫੇਸ ਕਰ ਰਹੇ ਹਾਂ ਵੀ ਬਹੁਤ ਬੱਚੇ ਸਾਡੇ ਮਿਸ ਗਾਈਡਡ ਹੋ ਰਹੇ ਨੇ ਤੇ ਨਸ਼ੇ ਦੇ ਆਦੀ ਹੋ ਰਹੇ ਨੇ ਜੋ ਕਿ ਆਉਣ ਵਾਲੇ ਸਮਾਜ ਲਈ ਬੜੀ ਖਤਰਨਾਕ ਹੈ ਅਸੀਂ ਸਾਰੇ ਬੱਚਿਆਂ ਨੂੰ ਸਾਰੇ ਟੀਚਰ ਸਾਹਿਬਾਨ ਨੂੰ ਐਜੂਕੇਸ਼ਨ ਡਿਪਾਰਟਮੈਂਟ ਦੇ ਜੋ ਆਦੇਦਾਰੇ ਆਏ ਨੇ ਇਹਨਾਂ ਨੂੰ ਬੇਨਤੀ ਕਰਾਂਗੇ ਅਸੀਂ ਮੈਕਸਮ ਕੋਸ਼ਿਸ਼ ਕਰੀਏ ਕਿ ਸਾਡੇ ਬੱਚੇ ਇਸ ਦੇ ਵਿੱਚ ਲਿਪਟ ਨਾ ਹੋਣ ਉਹ ਉਹਨਾਂ ਦੇ ਇਹੀ ਹੈ ਡੀ ਐਡਿਕਸ਼ਨ ਸੈਂਟਰ ਚ ਚਲਦੇ ਨੇ ਮੈਨੂੰ ਜਾਂ ਮੈਡਮ ਜਿਹੜੇ ਡੀ ਐਲ ਐਸ ਐ ਦੇ ਸੈਕਟਿੰਗ ਨੇ ਇਹਨਾਂ ਨੂੰ ਆਕੇ ਜਦੋਂ ਮਰਜ਼ੀ ਉਹਨਾਂ ਦੇ ਪੇਰੈਂਟਸ ਮਿਲਣ ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਾਂਗੇ ਡੀ ਐਡਿਕਸ਼ਨ ਸੈਂਟਰ ਦੀ ਲੋਡ ਹੋਊਗੀ ਤਾਂ ਉੱਥੇ ਜੇ ਸਿਵਲ ਹਸਪੀਟਲ 'ਚ ਕੋਈ ਲੋਡ ਹੋਊਗਾ ਉਹ ਵੀ ਕਰਾਂਗੇ ਤੇ ਕੋਈ ਕਾਉਂਸਲਿੰਗ ਦੀ ਲੋਡ ਹੋਊਗੀ ਤਾਂ ਸਾਡੇ ਕੋਲੇ ਕਾਉਂਸਲਰ ਵੀ ਨਲੀ ਗਲੇਟ ਦੇ ਵਿੱਚ ਉਹਨਾਂ ਦੀ ਮਦਦ ਨਾਲ ਅਸੀਂ ਕੋਸ਼ਿਸ਼ ਕਰਾਂਗੇ ਬੱਚੇ ਇਸ ਦਲਦਲ ਤੋਂ ਬਾਹਰ ਆਉਣ। ਇਹ ਪੇਰੈਂਟਸ ਟਾਈਮ ਤਾਂ ਦੇ ਸਕਦੇ ਨੇ ਕੀ ਵਾਰ ਅੱਜਕੱਲ ਬੱਚੇ ਇੱਕ ਜਾਂ ਦੋ ਬੱਚੇ ਨੇ ਸਾਰੇ ਪੇਰੈਂਟਸ ਤੇ ਉਹ ਸ਼ੁਰੂ ਚ ਇਹ ਕਰਦੇ ਨੇ ਸੋਚਦੇ ਨੇ ਵੀ ਬੱਚਾ ਸ਼ਾਇਦ ਆਪ ਦਾ ਸੁਧਰ ਜੇ ਪਰ ਕਈ ਵਾਰ ਟਾਈਮ ਅਸੀਂ ਇੰਨਾ ਪਾ ਲੈਂਦੇ ਆ ਉਹਦੇ ਨਾਲ ਬੱਚੇ ਨੂੰ ਉਸ ਤੋਂ ਨਿਕਲਣਾ ਨਸ਼ੇ ਦੀ ਆਦਤ ਤੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ। ਜਦੋਂ ਵੀ ਪੇਰੈਂਟਸ ਨੂੰ ਸ਼ੱਕ ਹੋਵੇ ਤਾਂ ਜ਼ਰੂਰ ਚਾਹੇ ਬੱਚੇ ਨੂੰ ਦੱਸਣ ਚਾਹੇ ਨਾ ਦੱਸਣ ਉਹਦੀ ਉੱਥੇ ਹੀ ਕਾਉਂਸਲਿੰਗ ਸਟਾਰਟ ਕਰਾਂ ਤੇ ਮੈਡੀਕਲ ਏਡ ਲੈਣ। ਅਸੀਂ ਅੱਜ ਮਾਨਯੋਗ ਪੰਜਾਬ ਐਡਮਿਨ ਹਾਈ ਕੋਰਟ ਦੇ ਹਦਾਇਤ ਦੇ ਮੁਕਾਬਕ ਇੱਕ ਰੁੱਖ ਮਾਂ ਦੇ ਨਾਮ ਦੇ ਬੰਦ ਵਿਚੇ ਸਕੂਲ ਦੇ ਵਿੱਚ ਚਾਹੇ ਤੁਹਾਨੂੰ ਇਹ ਹੀ ਲੱਗਿਆ ਵੀ ਸਕੂਲ ਚ ਲਾਵਾਂਗੇ ਤਾਂ ਬੱਚੇ ਉਹਨਾਂ ਜਿਹੜੇ ਪਲਾਂਟੇਸ਼ਨ ਹੋਊਗੀ ਟੀਚਰ ਦੇ ਕੋਆਪਰੇਸ਼ਨ ਨਾਲ ਇਹਨਾਂ ਨੂੰ ਪ੍ਰੋਪਰ ਮੇਨਟੇਨ ਕਰ ਸਕਣਗੇ ਤਾਂ ਕਿ ਇਹਨਾਂ ਨੂੰ ਪਾਣੀ ਦਿੱਤਾ ਜਾ ਸਕੇ ਟਾਈਮ ਟਾਈਮ ਸਿਰ ਇਹ ਬਾਕੀ ਇਹਨਾਂ ਦੀ ਪ੍ਰੋਪਰ ਪਰਮਿਟ ਹੋ ਸਕੇ ਬਾਕੀ ਨਸ਼ੇ ਦੇ ਵਿਰੁੱਧ ਅਸੀਂ ਸਕੂਲ ਇਲਾਬੀ ਡੀਓ ਸਾਹਿਬ ਨੂੰ ਵੀ ਕਿਹਾ ਬੇਦੀ ਸਾਹਿਬ ਨੂੰ ਵੀ ਕਿਹਾ ਮੈਡਮ ਨੇ ਵੀ ਕਿਤੇ ਸੈਮੀਨਾਰ ਕਾਲਜ ਦੇ ਵਿੱਚ ਹਾਂਜੀ ਜੀ ਇਹ ਗੁਰੂ ਨਾਨਕ ਕਾਲਜ ਦੇ ਵਿੱਚ ਉਹ ਇਹੀ ਹੈ ਜੋ ਕੋਰਟ ਦੇ ਵਿੱਚ ਅਸੀਂ ਅੱਜਕੱਲ ਫੇਸ ਕਰ ਰਹੇ ਹਾਂ ਵੀ ਬਹੁਤ ਬੱਚੇ ਸਾਡੇ ਮਿਸ ਗਾਈਡਡ ਹੋ ਰਹੇ ਨੇ ਤੇ ਨਸ਼ੇ ਦੇ ਆਦੀ ਹੋ ਰਹੇ ਨੇ ਜੋ ਕਿ ਆਉਣ ਵਾਲੇ ਸਮਾਜ ਲਈ ਬੜੀ ਖਤਰਨਾਕ ਹੈ ਅਸੀਂ ਸਾਰੇ ਬੱਚਿਆਂ ਨੂੰ ਸਾਰੇ ਟੀਚਰ ਸਾਹਿਬਾਨ ਨੂੰ ਐਜੂਕੇਸ਼ਨ ਡਿਪਾਰਟਮੈਂਟ ਦੇ ਜੋ ਆਦੇਦਾਰੇ ਆਏ ਨੇ ਇਹਨਾਂ ਨੂੰ ਬੇਨਤੀ ਕਰਾਂਗੇ ਅਸੀਂ ਮੈਕਸਿਮ ਕੋਸ਼ਿਸ਼ ਕਰੀਏ ਕਿ ਸਾਡੇ ਬੱਚੇ ਇਸ ਦੇ ਵਿੱਚ ਲਿਪਟ ਨਾ ਹੋਣ ਉਹ ਉਹਨਾਂ ਦੇ ਇਹੀ ਹੈ ਡੀ ਐਡਿਕਸ਼ਨ ਸੈਂਟਰ ਚ ਚਲਦੇ ਨੇ ਮੈਨੂੰ ਜਾਂ ਮੈਡਮ ਜਿਹੜੇ ਡੀ ਐਲ ਐਸ ਐ ਦੇ ਸੈਕਟਿੰਗ ਨੇ ਇਹਨਾਂ ਨੂੰ ਆਕੇ ਜਦੋਂ ਮਰਜ਼ੀ ਉਹਨਾਂ ਦੇ ਪੇਰੈਂਟਸ ਮਿਲਣ ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਾਂਗੇ ਡੀ ਐਡਿਕਸ਼ਨ ਸੈਂਟਰ ਦੀ ਲੋਡ ਹੋਊਗੀ ਤਾਂ ਉੱਥੇ ਜੇ ਸਿਵਲ ਹਸਪੀਟਲ 'ਚ ਕੋਈ ਲੋਡ ਹੋਊਗੀ ਉਹ ਵੀ ਕਰਾਂਗੇ ਤੇ ਕੋਈ ਕਾਉਂਸਲਿੰਗ ਦੀ ਲੋਡ ਹੋਊਗੀ ਤਾਂ ਸਾਡੇ ਕੋਲੇ ਕਾਉਂਸਲਰ ਵੀ ਨਲੀ ਗਲੇਟ ਦੇ ਵਿੱਚ ਤੇ ਉਹਨਾਂ ਦੀ ਮਦਦ ਨਾਲ ਅਸੀਂ ਕੋਸ਼ਿਸ਼ ਕਰਾਂਗੇ ਬੱਚੇ ਇਸ ਦਲਦਲ ਤੋਂ ਬਾਹਰ ਹਨ। ਇਹ ਪੇਰੈਂਟਸ ਟਾਈਮ ਤਾਂ ਦੇ ਸਕਦੇ ਨੇ। ਕਈ ਵਾਰ ਅੱਜਕੱਲ ਬੱਚੇ ਇੱਕ ਜਾਂ ਦੋ ਬੱਚੇ ਨੇ ਸਾਰੇ ਪੇਰੈਂਟਸ ਤੇ ਉਹ ਸ਼ੁਰੂ ਚ ਇਹ ਕਰਦੇ ਨੇ, ਸੋਚਦੇ ਨੇ ਵੀ ਬੱਚਾ ਸ਼ਾਇਦ ਆਪ ਦਾ ਸੁਧਰ ਜੇ ਪਰ ਕਈ ਵਾਰ ਟਾਈਮ ਅਸੀਂ ਇੰਨਾ ਪਾ ਲੈਂਦੇ ਆ ਉਹਦੇ ਨਾਲ ਬੱਚੇ ਨੂੰ ਉਸ ਤੋਂ ਨਿਕਲਣਾ ਨਸ਼ੇ ਦੀ ਆਦਤ ਤੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ। ਜਦੋਂ ਵੀ ਪੇਰੈਂਟਸ ਨੂੰ ਸ਼ੱਕ ਹੋਵੇ ਤਾਂ ਜਰੂਰ ਚਾਹੇ ਬੱਚੇ ਨੂੰ ਦੱਸਣ ਚਾਹੇ ਨਾ ਦੱਸਣ ਉਹਦੀ ਉੱਥੇ ਹੀ ਕਾਉਂਸਲਿੰਗ ਸਟਾਰਟ ਕਰਾਂ। मेडिकल देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप